ਤੁਹਾਨੂੰ ਦੱਸ ਦਈਏ ਇਸ ਅ, ਜੇ ਆਪਾਂ ਗੱਲ ਕਰੀਏ ਇਸ ਪੁਲ ਦੀ, ਇਸ ਪੁਲ ਦੀ ਜਿਹੜੀ ਕਪੈਸਿਟੀ ਹੈ ਉਹ ਤਕਰੀਬਨ ਸਤਾਰਾਂ ਫੁੱਟ ਦੀ ਜਿਹੜੀ ਕਪੈਸਿਟੀ ਹੈ ਤੇ ਇਸ ਟਾਈਮ ਜਿਹੜਾ ਹੈ ਚੌਦਾਂ ਫੁੱਟ ਪਾਣੀ ਇਸ ਦੇ ਵਿੱਚ ਆ ਚੁੱਕਿਆ ਹੈ।
ਘੱਗਰ ਦਾ ਪਾਣੀ ਬੈਕ ਫਲੋ, ਸ਼ੀਟ ਫਲੋ ਦਾ ਪਾਣੀ ਜਿਹੜਾ ਹੈਗਾ, ਇਹ ਚੰਡੀਗੜ੍ਹ ਡੇਰਾਬੱਸੀ ਦਾ ਹੈਗਾ। ਕੱਲ੍ਹ ਤੁਸੀਂ ਦੇਖਿਆ ਹੋਣਾ, ਉੱਥੇ ਅਚਾਨਕ ਹੀ ਦਸ ਫੁੱਟ ਦਾ ਪਾਣੀ ਪੱਧਰ ਵੱਧ ਗਿਆ ਸੀ ਡੇਰਾਬੱਸੀ ਦੇ ਵਿੱਚ, ਅਤੇ ਉਸ ਦਾ ਪਾਣੀ ਆਉਂਦਾ ਆਉਂਦਾ ਹੀ ਇੱਥੇ ਸ਼ੋਅ ਹੋ ਰਿਹਾ। ਅਸੀਂ ਅਲਰਟ ਇੱਕ ਵਾਰੀ ਜਾਰੀ ਕਰ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਉਹ ਡੇਰਾਬੱਸੀ ਦੇ ਲੈਵਲ ਦੇਖਦੇ ਹੋਏ ਅਸੀਂ ਜਾਰੀ ਕਰ ਦਿੱਤਾ ਸੀਗਾ। ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਪਾਣੀ ਦਾ ਪੱਧਰ ਜਿਹੜਾ ਹੈਗਾ ਉੱਪਰਲੇ ਪਾਸੇ ਬਹੁਤ ਘੱਟ ਗਿਆ, ਜਿਹੜਾ ਅੱਜ ਦੇਖਿਆ ਗਿਆ। ਅਸੀਂ ਅਸੀਂ ਰਾਤ ਤੋਂ ਨੋਟ ਕਰ ਰਹੇ ਹਾਂ ਪਿੱਛੇ। ਸੁਭਾਵਿਕ ਹੈ ਇਹ ਪੈਨਿਕ ਬਣਨਾ ਵੀ ਪਾਣੀ ਇੱਕਦਮ ਆਉਣਾ, ਬਟ ਅਸੀਂ ਉਸ ਚੀਜ਼ ਨੂੰ ਮੋਨੀਟਰ ਕਰ ਰਹੇ ਹਾਂ, ਕੰਟਰੋਲ ਕਰ ਰਹੇ ਹਾਂ। ਪਿਛਲੇ ਚੌਵੀ ਘੰਟਿਆਂ ਤੋਂ ਕੋਈ ਇੱਦਾਂ ਦੀ ਸਥਿਤੀ ਨਹੀਂ ਆਈ ਵੀ ਜਿਹਦੇ ਨਾਲ ਅਸੀਂ ਅਲਰਟ ਕਰ ਸਕੀਏ। ਪਾਣੀ ਪਿੱਛੋਂ ਘਟਣਾ ਸ਼ੁਰੂ ਹੋ ਗਿਆ ਤਾਂ ਸੁਭਾਵਿਕ ਹੈ ਇਸ ਪੁਆਇੰਟ 'ਤੇ ਵੀ ਪਾਣੀ ਘਟਣਾ ਸ਼ੁਰੂ ਹੋ ਜਾਏਗਾ।
ਠੀਕ। ਤੁਸੀਂ ਦੇਖ ਰਹੇ ਹੋ ਚੈਨਲ D five Punjabi. ਇਸ ਵਕਤ ਅਸੀਂ ਘਨੌਰ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ ਸਰਾੜਾ ਲਾਛੜੂ ਪਿੰਡ ਦੇ ਜਿਹੜੇ ਪੁਲੀ ਤੇ ਅਸੀਂ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਤੁਸੀਂ ਦੇਖ ਸਕਦੇ ਹੋ ਅਸੀਂ ਅ, ਘੱਗਰ ਦਰਿਆ ਜਿਹੜਾ ਵਗਦਾ, ਜਿਹੜਾ ਤੁਹਾਨੂੰ ਦੱਸ ਦਈਏ ਬ- ਅ, ਬਰਸਾਤਾਂ ਦਾ ਟਾਈਮ ਜਦ ਸ਼ੁਰੂ ਹੁੰਦਾ ਹੈ, ਪਹਾੜੀ ਇਲਾਕਿਆਂ 'ਚ ਬਰਸਾਤਾਂ ਜਿਹੜੀ ਹੋਣੀ ਸ਼ੁਰੂ ਹੋ ਜਾਂਦੀਆਂ, ਉਸ ਦੌਰਾਨ ਜਿਹੜਾ ਹੈ ਪਿੱਛੋਂ ਪਾਣੀ ਜਿਹੜਾ ਹੈ ਵਧਣਾ ਸ਼ੁਰੂ ਹੋ ਜਾਂਦਾ, ਜਿਸ ਕਰਕੇ ਅ, ਨਿਚਲੇ ਇਲਾਕਿਆਂ 'ਚ ਖਾਸ ਕਰਕੇ ਜੇ ਆਪਾਂ ਜ਼ਿਲ੍ਹੇ ਪਟਿਆਲਾ ਦੀ ਗੱਲ ਕਰ ਲਈਏ, ਅ, ਇਸ ਨਦੀ ਰਾਹੀਂ ਜਿਹੜਾ ਹੈਗਾ ਪਾਣੀ ਜਿਹੜਾ ਹੈ ਬਹੁਤ ਨੁਕਸਾਨ ਕਰਦਾ ਹੈ ਤੇ ਫਲੱਡ ਦੇ ਵੀ ਕਈ ਵਾਰੀ ਜਿਹੜਾ ਹੈ ਖਤਰਾ ਬਣ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਕੁਝ ਸਾਲ ਪਹਿਲਾਂ ਵੀ ਜਿਹੜਾ ਫਲੱਡ ਆਇਆ ਸੀਗਾ, ਜਿਸ 'ਚ ਨੇੜੇ ਤੇੜੇ ਪਿੰਡਾਂ 'ਚ ਵੀ ਕਾਫੀ ਪਾਣੀ ਵੜ ਗਿਆ ਸੀ, ਜਿਸ ਕਰਕੇ ਬਹੁਤ ਨੁਕਸਾਨ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੋ ਹੁਣ ਇਸ ਟਾਈਮ ਫਿਲਹਾਲ ਜਿਹੜੇ ਅ, ਪ੍ਰਸ਼ਾਸਨ ਵੱਲੋਂ, ਜਿਹੜੇ ਵਿਭਾਗ ਵੱਲੋਂ ਮਸ਼ੀਨ ਲਗਾਈ ਗਈ ਹੈ ਤੇ ਮਸ਼ੀਨ ਜਿਹੜੇ ਹੈ ਇਹ ਪਾਣੀ ਅ, ਸਾਫ਼ ਕਰਦੀ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ ਇਸ ਅ, ਜੇ ਆਪਾਂ ਗੱਲ ਕਰੀਏ ਇਸ ਪੁਲ ਦੀ, ਇਸ ਪੁਲ ਦੀ ਜਿਹੜੀ ਕਪੈਸਿਟੀ ਹੈ ਉਹ ਤਕਰੀਬਨ ਸਤਾਰਾਂ ਫੁੱਟ ਦੀ ਜਿਹੜੀ ਕਪੈਸਿਟੀ ਹੈ ਤੇ ਇਸ ਟਾਈਮ ਜਿਹੜਾ ਹੈ ਚੌਦਾਂ ਫੁੱਟ ਪਾਣੀ ਇਸ ਦੇ ਵਿੱਚ ਆ ਚੁੱਕਿਆ ਹੈ। ਤੇ ਅ, ਪਿਛਲੇ ਦਿਨ ਹੀ ਡੇਰਾਬੱਸੀ ਦੇ ਨਾਲ ਲੱਗਦੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਓਵਰਫਲੋ ਹੋ ਗਿਆ ਸੀ, ਤਕਰੀਬਨ ਦਸ ਫੁੱਟ ਦਾ ਹੋ ਗਿਆ ਸੀ, ਜਿਸ ਕਰਕੇ ਪ੍ਰਸ਼ਾਸਨ ਨੇ ਜ਼ਿਲ੍ਹਾ ਪਟਿਆਲਾ ਨੂੰ ਹਾਈ ਅਲਰਟ ਕਰ ਦਿੱਤਾ ਗਿਆ ਸੀਗਾ ਤੇ ਜਿਸ ਕਰਕੇ ਜਿਹੜੀ ਹੈ ਪ੍ਰਸ਼ਾਸਨ ਵੱਲੋਂ ਤਿਆਰੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਇਸ ਟਾਈਮ ਸਫਾਈ ਦਾ ਕੰਮ ਜਿਹੜਾ ਹੈ ਅ, ਚੱਲ ਰਿਹਾ, ਕਿਉਂਕਿ ਜਿਹੜਾ ਤੁਸੀਂ ਦੇਖ ਸਕਦੇ ਹੋ ਪਿੱਛੇ ਗੰਦਗੀ ਹੈ, ਪਿੱਛੋਂ ਜਿਹੜੀ ਹੈ ਅ, ਪਹਾੜਾਂ ਚੋਂ ਹੁੰਦੀ ਹੋਈ ਗੰਦਗੀ ਜਿਹੜੀ ਪਿੰਡਾਂ ਚੋਂ ਇਕੱਠੀ ਹੋ ਕੇ ਆ ਕੇ ਇਹੋ ਜਿਹੇ, ਜਿਵੇਂ ਜੇ ਆਪਾਂ ਪੁਲ ਦੀ ਗੱਲ ਕਰੀਏ, ਪਿਲ ਪੁਲ ਜਿਹੜਾ ਹੈਗਾ ਬਹੁਤ ਪੁਰਾਣਾ ਪੁਲ ਹੈ, ਅ, ਪੁਲ ਕਰਕੇ ਨੀਵਾਂ ਹੋਣ ਕਰਕੇ ਜਿਹੜਾ ਹੈਗਾ ਉਰੇ ਗੰਦ ਰੁਕ ਜਾਂਦਾ, ਜਿਸ ਕਰਕੇ ਪਾਣੀ ਜਿਹੜਾ ਇੱਥੇ ਇਕੱਠਾ ਹੋ ਜਾਂਦਾ ਸੀਗਾ। ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਮਸ਼ੀਨ ਲਗਾ ਕੇ ਇਸ ਦੀ ਅ, ਸਫਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਵੀ ਆਉਣ ਵਾਲਾ ਖਤਰਾ ਹੈ ਉਸ ਤੋਂ ਬਚਿਆ ਜਾ ਸਕੇ। ਇਸ ਸੰਬੰਧ ਦੇ ਵਿੱਚ ਇੱਥੇ ਅਧਿਕਾਰੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਇਹ ਸਫਾਈ ਦਾ ਜਿਹੜਾ ਕੰਮ ਹੋ ਰਿਹਾ। ਉਹਨਾਂ ਨੂੰ ਪੁੱਛਾਂਗੇ ਵੀ ਆਖਿਰ ਕੀ ਤਿਆਰੀਆਂ ਕੀਤੀ ਗਈਆਂ ਪ੍ਰਸ਼ਾਸਨ ਵੱਲੋਂ ਤੇ ਜੋ ਹੁਣ ਉਸ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰਥਮ ਗੰਭੀਰ ਹੈ, ਮੈਂ ਕਾਰਜਕਾਰੀ ਇੰਜੀਨੀਅਰ ਹਾਂ ਇੱਥੇ ਘੱਗਰ ਦਾ।
ਠੀਕ ਹੈ ਸਰ, ਜਿਹੜਾ ਅੱਜ ਇਹ ਕੰਮ ਕੀਤਾ ਜਾ ਰਿਹਾ ਸਫਾਈ ਨੂੰ ਲੈ ਕੇ, ਅ, ਪਿਛਲੇ ਦਿਨੀ ਪਟਿਆਲਾ ਹਾਈ ਅਲਰਟ ਹੋਇਆ ਸੀਗਾ, ਕੀ ਕਹਿਣਾ ਚਾਹੋਗੇ ਜੇ ਸਫਾਈ ਹੋ ਰਹੀ ਹੈ?
ਹਾਂਜੀ ਦੇਖੋ ਜੀ, ਇਹ ਬੇਸਿਕਲੀ ਘੱਗਰ ਦਾ ਪਾਣੀ ਬੈਕ ਫਲੋ, ਸ਼ੀਟ ਫਲੋ ਦਾ ਪਾਣੀ ਜਿਹੜਾ ਹੈਗਾ, ਇਹ ਚੰਡੀਗੜ੍ਹ ਡੇਰਾਬੱਸੀ ਦਾ ਹੈਗਾ। ਕੱਲ੍ਹ ਤੁਸੀਂ ਦੇਖਿਆ ਹੋਣਾ, ਉੱਥੇ ਅਚਾਨਕ ਹੀ ਦਸ ਫੁੱਟ ਦਾ ਪਾਣੀ ਪੱਧਰ ਵੱਧ ਗਿਆ ਸੀ ਡੇਰਾਬੱਸੀ ਦੇ ਵਿੱਚ, ਅਤੇ ਉਸ ਦਾ ਪਾਣੀ ਆਉਂਦਾ ਆਉਂਦਾ ਹੀ ਇੱਥੇ ਸ਼ੋਅ ਹੋ ਰਿਹਾ ਅਤੇ ਪਿੱਛੋਂ ਦੀ ਪਾਣੀ ਘੱਟ ਗਿਆ ਅਤੇ ਹੁਣ ਦੁਬਾਰਾ ਪਾਣੀ ਵਧਣ ਦੀ ਕੋਈ ਸੰਭਾਵਨਾ ਨਹੀਂ ਹੈਗੀ ਹੈ।
ਹੂੰ ਹੂੰ
ਅਤੇ ਪਿਛਲੇ ਬਾਰਾਂ ਘੰਟਿਆਂ ਤੋਂ ਅਸੀਂ ਮੋਨੀਟਰ ਕਰ ਰਹੇ ਹਾਂ, ਚੰਡੀਗੜ੍ਹ ਕੋਈ ਪਾਣੀ ਨਹੀਂ ਵੱਧ ਰਿਹਾ ਅਤੇ ਉਸੇ ਦਾ ਇਫੈਕਟ ਜਿਹੜਾ ਇੱਥੇ ਸ਼ੋਅ ਹੁੰਦਾ।
ਹੂੰ ਹੂੰ
ਅਤੇ
ਹੂੰ ਤੇ ਜਿਹੜੀ ਸਫਾਈ ਹੋ ਰਹੀ ਹੈ ਕਦ ਤੱਕ ਮੁਕੰਮਲ ਹੋ ਜਾਏਗੀ? ਕਿਉਂਕਿ ਦੇਖਿਆ ਜਾਂਦਾ ਵੀ ਇੱਥੇ ਜਿਹੜਾ ਗੰਦਗੀ ਕਾਰਨ ਜਿਹੜਾ ਹੈਗਾ ਤੇ ਪਾਣੀ ਰੁਕਦਾ, ਤੇ ਕੁਝ ਸਾਲ ਪਹਿਲਾਂ ਵੀ ਜਿਹੜਾ ਇੱਥੇ ਪਿੰਡਾਂ 'ਚ ਫਲੱਡ ਆ ਗਿਆ ਸੀਗਾ, ਇਸੇ ਕਰਕੇ ਫਲੱਡ ਆਇਆ ਸੀ। ਉਸ ਨੂੰ ਲੈ ਕੇ ਕੀ ਤਿਆਰੀਆਂ ਹੋਰ ਕੀਤੀ ਗਈਆਂ ਜੀ?
ਇਹ ਪਿੱਛੋਂ ਦਾ ਹੀ ਪਾਣੀ ਆ ਰਿਹਾ, ਸਾਰੀ ਗੰਦਗੀ ਇਹ ਪਿੱਛੋਂ ਦੀ ਹੀ ਆ ਰਹੀ ਹੈ।
ਹੂੰ
ਉਸ ਦੇ ਵਾਸਤੇ ਹੀ ਸਾਡਾ ਸਟਾਫ, ਸਾਡੀ ਜੇਸੀਬੀ ਮਸ਼ੀਨਸ ਲੱਗੀਆਂ ਹੋਈਆਂ, ਪਾਣੀ ਨੂੰ ਬਿਲਕੁਲ ਵੀ ਡਾਫ ਨਹੀਂ ਲੱਗਣ ਦੇ ਰਹੇ।
ਹੂੰ
ਅਸੀਂ ਸਾਰਾ ਜਿਹੜਾ ਹੈਗਾ ਗੰਦ ਕੱਢ ਕੇ ਅਸੀਂ ਬੈਕ ਸਾਈਡ 'ਤੇ ਅਸੀਂ ਸੁੱਟ ਰਹੇ ਹਾਂ ਸਰ।
ਹੂੰ ਹੂੰ ਕਿੰਨਾ ਕੁ ਖਤਰਾ ਜਿਹੜਾ ਹੈਗਾ ਇਸ ਟਾਈਮ ਆਉਣ ਵਾਲੇ ਦਿਨਾਂ 'ਚ ਜੇ ਆਪਾਂ ਕਰੀਏ ਬਰਸਾਤਾਂ ਦੇ ਵਿੱਚ ਕੋਈ ਖਤਰਾ ਹੋਏਗਾ, ਜਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਮੁਕੰਮਲ ਤਿਆਰੀਆਂ ਨੇ ਵੀ ਫਲੱਡ ਤੋਂ ਜਿਹੜਾ ਹੈਗਾ ਨੇੜੇ ਤੇੜੇ ਦੇ ਪਿੰਡਾਂ ਨੂੰ ਜਿਹੜਾ ਬਚਾਇਆ ਜਾ ਸਕੇ?
ਅਸੀਂ ਅਲਰਟ ਇੱਕ ਵਾਰੀ ਜਾਰੀ ਕਰ ਦਿੱਤਾ ਗਿਆ ਸੀ ਪ੍ਰਸ਼ਾਸਨ ਵੱਲੋਂ, ਉਹ ਡੇਰਾਬੱਸੀ ਦੇ ਲੈਵਲ ਦੇਖਦੇ ਹੋਏ ਅਸੀਂ ਜਾਰੀ ਕਰ ਦਿੱਤਾ ਸੀਗਾ।
ਹੂੰ
ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਜੇ ਹਿਮਾਚਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਰਸਾਤ ਹੁੰਦੀ ਹੈ ਤਾਂ ਉਸ ਦਾ ਸਿੱਧਾ ਸਿੱਧਾ ਇਫੈਕਟ ਇੱਥੇ ਪਏਗਾ, ਜੋ ਕਿ ਨਹੀਂ ਪੈ ਰਿਹਾ ਸੀ।
ਹੂੰ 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 ਹੂੰ
ਪਿਛਲੇ ਬਾਰਾਂ ਘੰਟਿਆਂ ਤੋਂ, ਪਿਛਲੇ ਚੌਵੀ ਘੰਟਿਆਂ ਤੋਂ ਅਸੀਂ ਮੋਨੀਟਰ ਕਰ ਰਹੇ ਹਾਂ।
ਹੂੰ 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 ਹੂੰ
ਪਾਣੀ ਦਾ ਪੱਧਰ ਜਿਹੜਾ ਹੈਗਾ ਉੱਪਰਲੇ ਪਾਸੇ ਬਹੁਤ ਘੱਟ ਗਿਆ, ਜਿਹੜਾ ਅੱਜ ਦੇਖਿਆ ਗਿਆ। ਅਸੀਂ ਅਸੀਂ ਰਾਤ ਤੋਂ ਨੋਟ ਕਰ ਰਹੇ ਹਾਂ, ਪਿੱਛੇ ਡੇਰਾਬੱਸੀ ਦਾ ਲੈਵਲ ਜਿਹੜਾ ਹੈਗਾ ਉਹ ਦੋ ਫੁੱਟ ਹੀ ਚੱਲ ਰਿਹਾ, ਅਤੇ ਸ਼ਾਮ ਤੱਕ ਤੁਹਾਨੂੰ ਇੱਥੇ ਦਾ ਇਫੈਕਟ ਦਿਖਣਾ ਸ਼ੁਰੂ ਹੋ ਜਾਏਗਾ, ਇੱਥੇ ਦਾ ਪਾਣੀ ਘਟਣਾ ਸ਼ੁਰੂ ਹੋ ਜਾਏਗਾ।
ਹੂੰ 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 ਠੀਕ ਹੈ। ਜਿਸ ਤਰ੍ਹਾਂ ਸਰ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓ ਵਾਇਰਲ ਹੋ ਰਹੀਆਂ, ਲੋਕਾਂ 'ਚ ਪੈਨਿਕ ਬਣ ਜਾਂਦਾ ਇਸ ਚੀਜ਼ ਨੂੰ ਲੈ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਸੁਭਾਵਿਕ ਹੈ ਇਹ ਪੈਨਿਕ ਬਣਨਾ ਵੀ ਪਾਣੀ ਇੱਕਦਮ ਆਉਣਾ, ਬਟ ਅਸੀਂ ਉਸ ਚੀਜ਼ ਨੂੰ ਮੋਨੀਟਰ ਕਰ ਰਹੇ ਹਾਂ, ਕੰਟਰੋਲ ਕਰ ਰਹੇ ਹਾਂ, ਅਤੇ ਮੇਰੇ ਸਟਾਫ ਜੇਜ਼ ਅਤੇ S D Os twenty four into seven field ਦੇ ਵਿੱਚ ਹੈਗੇ ਆ, ਅਤੇ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਲੋੜ ਹੈ ਨਹੀਂ।
ਹੂੰ ਹੂੰ
ਅਸੀਂ ਅਲਰਟ, ਜੇ ਕਿਸੇ ਵੀ ਤਰ੍ਹਾਂ ਦਾ ਪੈਨਿਕ ਹੁੰਦਾ, ਅਸੀਂ ਆਲਰੇਡੀ ਪਹਿਲਾਂ ਹੀ ਅਲਰਟ ਇਸ਼ੂ ਕਰ ਦਿੰਦੇ ਹਾਂ। ਅਸੀਂ ਮੋਨੀਟਰ ਕਰਦੇ ਹੋਏ ਅਲਰਟ ਇਸ਼ੂ ਕਰਦੇ ਹਾਂ। ਬਟ ਅਸੀਂ ਮੈਂ ਫਿਰ ਤੁਹਾਨੂੰ ਦੱਸਣਾ ਚਾਹੂੰਗਾ, ਪਿਛਲੇ ਚੌਵੀ ਘੰਟਿਆਂ ਤੋਂ ਕੋਈ ਇੱਦਾਂ ਦੀ ਸਥਿਤੀ ਨਹੀਂ ਆਈ ਵੀ ਜਿਹਦੇ ਨਾਲ ਅਸੀਂ ਅਲਰਟ ਕਰ ਸਕੀਏ।
ਹੂੰ
ਪਾਣੀ ਪਿੱਛੋਂ ਘਟਣਾ ਸ਼ੁਰੂ ਹੋ ਗਿਆ ਤਾਂ ਸੁਭਾਵਿਕ ਹੈ ਇਸ ਪੁਆਇੰਟ 'ਤੇ ਵੀ ਪਾਣੀ ਘਟਣਾ ਸ਼ੁਰੂ ਹੋ ਜਾਏਗਾ।
ਠੀਕ। ਸੋ ਤੁਸੀਂ ਸੁਣਿਆ ਜਿਸ ਤਰ੍ਹਾਂ ਐਕਸ਼ਨ ਸਾਹਿਬ ਕਹਿ ਰਹੇ ਨੇ ਵੀ ਉਹਨਾਂ ਵੱਲੋਂ, ਉਹਨਾਂ ਦੀ ਟੀਮ ਵੱਲੋਂ ਪੂਰੀ ਤਿਆਰੀਆਂ ਕੀਤੀ ਗਈਆਂ ਨੇ ਹਾਈ ਅਲਰਟ ਨੂੰ ਲੈ ਕੇ। ਜਿਸ ਪਿਛਲੇ ਦਿਨੀ ਜਿਹੜਾ ਪਟਿਆਲਾ ਜ਼ਿਲ੍ਹੇ ਨੂੰ ਹਾਈ ਅਲਰਟ ਕੀਤਾ ਗਿਆ ਸੀਗਾ, ਉਸ ਤੋਂ ਲੈ ਕੇ ਜਿਹੜੀ ਅੱਜ ਇਸ 'ਤੇ ਸਫਾਈ ਜਿਹੜੀ ਹੈ ਕੀਤੀ ਜਾ ਰਹੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਗੰਦਗੀ ਦਾ ਢੇਰ ਹੈ, ਇਸ ਦੇ ਵਿੱਚ ਜਿਹੜਾ ਪਾਣੀ ਰੁਕ ਜਾਂਦਾ ਸੀਗਾ। ਤੇ ਜਿਹੜੇ ਜਿਸ ਪੁਲੀ 'ਤੇ ਅਸੀਂ ਵੀ ਖੜ੍ਹੇ ਹਾਂ, ਇਹ ਵੀ ਕਾਫੀ ਪੁਰਾਣੀ, ਕਾਫੀ ਸਾਲ ਪੁਰਾਣੀ ਪੁਲੀ ਬਣੀ ਹੋਈ ਹੈ, ਜਿਸ ਦਾ ਲੈਵਲ ਜਿਹੜਾ ਸਤਾਰਾਂ ਫੁੱਟ ਦਾ ਹੈਗਾ, ਕਿਉਂਕਿ ਚੌਦਾਂ ਫੁੱਟ ਦਾ ਲੈਵਲ ਇਸ ਟਾਈਮ ਆ ਚੁੱਕਿਆ ਹੈਗਾ ਪਾਣੀ, ਜਿਸ ਕਰਕੇ ਇੱਥੇ ਰੁਕਿਆ ਹੋਇਆ ਸੀਗਾ। ਇਸ ਦੀ ਸਫਾਈ ਹੁਣ ਲਗਾਤਾਰ ਜਾਰੀ ਹੈ। ਤੇ ਐਕਸ਼ਨ ਸਾਹਿਬ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਵੀ ਕਿਸੇ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਪੰਜਾਬ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੀ ਹੈ ਤਿਆਰੀਆਂ ਕੀਤੀ ਜਾ ਰਹੀਆਂ ਨੇ, ਕਿਉਂਕਿ ਜੇ ਆਪਾਂ ਗੱਲ ਕਰੀਏ ਪਹਾੜੀ ਇਲਾਕੇ ਨੂੰ ਲੈ ਕੇ, ਪਹਾੜੀ ਇਲਾਕਿਆਂ ਤੋਂ ਜਦ ਵੀ ਜਿਹੜੀ ਹੈ ਬਰਸਾਤਾਂ ਹੁੰਦੀਆਂ, ਲੈਂਡ ਸਲਾਈਡਿੰਗ ਹੁੰਦੀ ਹੈ, ਉੱਥੇ ਜਿਹੜੇ ਡੈਮਾਂ 'ਚ ਪਾਣੀ ਸਟੋਰ ਹੁੰਦਾ ਹੈ, ਜਦ ਸਥਿਤੀ ਉੱਥੇ ਓਵਰ ਕੰਟਰੋਲ ਹੋ ਜਾਂਦੀ ਹੈ ਤਾਂ ਜਿਹੜੇ ਡੈਮਾਂ ਦੇ ਗੇਟ ਆ ਖੋਲ੍ਹ ਦਿੱਤੇ ਜਾਂਦੇ ਨੇ, ਜਿਸ ਕਰਕੇ ਜਿਹੜਾ ਪਾਣੀ ਹੈ ਘੱਗਰ ਦਰਿਆ ਨੂੰ ਹੁੰਦਾ ਹੋਇਆ ਜਿਹੜਾ ਹੈ ਜ਼ਿਲ੍ਹਾ ਪਟਿਆਲਾ ਨੂੰ ਮਾਰ ਕਰਦਾ ਹੈ। ਉਸ ਕਰਕੇ ਅੱਜ ਜਿਹੜੀ ਹੈ ਤਿਆਰੀਆਂ ਜਿਹੜੀਆਂ ਸਰਕਾਰ ਵੱਲੋਂ ਲਗਾਤਾਰ ਮੁਕੰਮਲ ਕੀਤੀਆਂ ਗਈਆਂ ਨੇ ਤੇ ਲੋਕਾਂ ਨੂੰ ਜਿਹੜਾ ਹੈ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਹੁਣ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਬਰਸਾਤੀ ਮੌਸਮ ਕਿਸ ਤਰ੍ਹਾਂ ਦਾ ਹੋਏਗਾ ਤੇ ਸਰਕਾਰ ਵੱਲੋਂ ਜਿਹੜੀ ਤਿਆਰੀਆਂ ਕੀਤੀ ਜਾ ਰਹੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਹੋਣਗੀਆਂ। D five Punjabi ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।